ਕਹਾਣੀ ਜਿੰਦ ਮਰਜਾਣੀ ਭਾਗ 20ਵਾਂ, ਲੇਖਿਕਾ ਸਿਮਰ ਸੰਧੂ ਜੀ। ਛਿੰਦੀ ਨੂੰ ਬੀਬੀ ਮਹੰਤ ਦਾ ਰੋਕਣਾ ਬੁਰਾ ਨਹੀਂ ਲੱਗਿਆ, ਕਿਉਂਕਿ ਉਹਨੂੰ ਰਹਿਮਤ ਨੂੰ ਮਿਲਣ ਦਾ ਚਾਅ ਜ਼ਿਆਦਾ ਸੀ। ਬੀਬੀ ਮਹੰਤ ਨੇ ਛਿੰਦੀ ਨੂੰ ਰੋਕਿਆ ਤੇ ਉੱਥੇ ਆਪ ਹੀ ਪਹੁੰਚ ਗਈ। ਹਾਂ ਛਿੰਦੀ ਭੈਣੇ, ਠੀਕ ਐ ਤੂੰ? ਐਨੀ ਸਾਝਰੇ ਆਉਣਾ ਹੋਇਆ, ਸਭ ਖੈਰੀਅਤ ਐ? ਬੇਬੇ ਜੀ, ਤੁਸੀਂ ਵੀ ਠੀਕ ਹੋ? ਆ ਜਾਓ, ਆਪਾਂ ਬੈਠੀਏ, ਉਹ ਸਾਹਮਣੇ ਤਖ਼ਤਪੋਸ਼ ਤੇ। ਕਹਿੰਦੀ ਹੋਈ ਬੀਬੀ ਮਹੰਤ ਨੇ ਛਿੰਦੀ ਨੂੰ ਦਰਵਾਜ਼ੇ ਦੇ ਬਾਹਰ ਹੀ ਡਾਹੇ ਤਖ਼ਤਪੋਸ਼ ਤੇ ਬਿਠਾ ਲਿਆ। ਹਾਂ ਭੈਣੇ, ਮੈਂ ਠੀਕ ਆਂ। ਆਹ ਵੇਖ, ਝੋਲਾ ਭਰਿਆ, ਇੰਨਾ ਕੁਝ ਲੈ ਕੇ ਆਈ ਆਂ ਆਪਦੀ ਧੀ ਵਾਸਤੇ। ਹੁਣ ਛੇਤੀ ਮਿਲਾ ਦੇ ਮੇਰੀ ਧੀ ਨਾਲ ਮੈਨੂੰ। ਮੇਰੀਆਂ ਆਂਦਰਾਂ ਮੱਚੀਆਂ ਪਈਆਂ ਮੇਰੀ ਧੀ ਬਿਨਾਂ। ਕਹਿੰਦੀ ਛਿੰਦੀ ਇੱਕੋ ਸਾਹੇ ਕਿੰਨਾ ਕੁਝ ਬੋਲ ਗਈ। ਬੀਬੀ ਮਹੰਤ ਛਿੰਦੀ ਦਾ ਉਦਰੇਵਾਂ ਤਾਂ ਸਮਝਦੀ ਸੀ, ਪਰ ਉਹਨੂੰ ਇਹ ਵੀ ਪਤਾ ਸੀ ਕਿ ਛਿੰਦੀ ਨੂੰ ਮਿਲ ਕੇ ਰਹਿਮਤ ਦੁਬਾਰਾ ਛਿੰਦੀ ਨਾਲ ਜਾਣ ਦੀ ਜਿੱਦ ਜ਼ਰੂਰ ਕਰੂਗੀ। ਭੈਣੇ, ਠੀਕ ਆ ਤੇਰੀ ਧੀ, ਵਧੀਆ ਐ, ਭੱਜੀ ਫਿਰਦੀ ਐ, ਹੱਸਦੀ ਐ, ਖੇਡਦੀ ਐ। ਇੱਕ ਦਿਨ ਹੀ ਕੀਤਾ ਸੀ, ਫਿਰ ਨਹੀਂ ਉਹਨੇ ਕੁਛ ਕੀਤਾ, ਹੁਣ ਤਾਂ ਜੀਅ ਲਾ ਲਿਆ। ਤੈਨੂੰ ਪਤਾ ਐ, ਨਿੱਕਾ ਜਿਹਾ ਜਵਾਕ ਆ ਗਿਆ ਸਾਰੇ ਵਿਹੜੇ ਵਿੱਚ, ਉਹਨੂੰ ਸਾਰੇ ਚੱਕੀ ਰੱਖਦੇ ਨੇ। ਕਹਿੰਦੀ ਬੀਬੀ ਮਹੰਤ ਨੇ ਛਿੰਦੀ ਨੂੰ ਰਹਿਮਤ ਬਾਰੇ ਦੱਸ ਦਿੱਤਾ, ਪਰ ਹੁਣ ਮਿਲਣ ਤੋਂ ਜਵਾਬ ਕਿਵੇਂ ਦੇਵੇ? ਮਾਂ ਸੀ ਛਿੰਦੀ ਅਕਸਰ ਰਹਿਮਤ ਦੀ, ਤੇ ਇੱਕ ਇਨਸਾਨ ਹੋਣ ਦੇ ਨਾਤੇ ਵੀ ਬੀਬੀ ਮਹੰਤ ਕਿਵੇਂ ਦਿਲ ਤੋੜਦੀ ਛਿੰਦੀ ਦਾ। ਵੇਖਿਆ ਸੀ ਉਹਨੇ ਛਿੰਦੀ ਨੂੰ ਧੀ ਦੀ ਖਾਤਰ ਬਿਲਕਦੇ ਹੋਏ। ਭੈਣੇ, ਮਿਲਾ ਦੇ ਮੇਰੀ ਧੀ ਹੁਣ। ਮੈਂ ਤਾਂ ਵੇਖ ਕਿੰਨਾ ਕੁਝ ਲਿਆਂਦਾ ਉਹਦੇ ਵਾਸਤੇ। ਜਿਹੜਾ ਕੁਛ ਉਹ ਖਾਂਦੀ ਸੀ, ਸਾਰਾ ਕੁਝ ਬਣਾ ਕੇ ਲਿਆਈ ਆਂ। ਸਾਰਾ ਦਿਨ ਸ਼ੀਸ਼ਿਆਂ ਵਾਲੀ, ਸ਼ੀਸ਼ਿਆਂ ਵਾਲੀ ਚੁੰਨੀ ਕਰਦੀ ਰਹਿੰਦੀ ਸੀ। ਮੈਂ ਉਹ ਵੀ ਤਿਆਰ ਕਰਕੇ ਲਿਆਈ ਆਂ। ਕਿੱਥੇ ਆ ਹੁਣ ਉਹ? ਕਹਿੰਦੀ ਛਿੰਦੀ ਤਖ਼ਤਪੋਸ਼ ਤੋਂ ਖੜ੍ਹੀ ਹੋ ਕੇ ਡੇਰੇ ਦੇ ਦਰਵਾਜ਼ੇ ਮੂਹਰੇ ਜਾਣ ਲੱਗੀ ਸੀ ਕਿ ਬੀਬੀ ਮਹੰਤ ਨੇ ਉਹਦਾ ਗੁੱਟ ਫੜ ਲਿਆ। ਬਹਿ ਜਾ ਭੈਣੇ, ਗੱਲ ਤਾਂ ਸੁਣ ਮੇਰੀ, ਮਿਲ ਲਵੀਂ ਤੂੰ। ਕੋਈ ਗੱਲ ਨਹੀਂ, ਧੀ ਤਾਂ ਤੇਰੀ ਹੀ ਰਹੂ। ਪਰ ਗੱਲ ਇਉਂ ਐ ਕਿ ਪਹਿਲਾਂ ਆ ਕੇ ਬੈਠ ਤਾਂ ਸਹੀ ਮੇਰੀ ਭੈਣ, ਸੂਤ ਹੋ ਕੇ ਬੈਠ, ਬਹਿ ਜਾ। ਮੈਂ ਪਾਣੀ ਮੰਗਾਵਾਂ ਤੁਹਾਡੇ ਵਾਸਤੇ?
ਕਹਿੰਦੀ ਹੋਈ ਬੀਬੀ ਮਹੰਤ ਨੇ ਛਿੰਦੀ ਨੂੰ ਤਖ਼ਤਪੋਸ਼ 'ਤੇ ਬਿਠਾਇਆ ਤੇ ਆਪ ਤਖ਼ਤਪੋਸ਼ ਤੋਂ ਖੜ੍ਹੀ ਹੋਣ ਲੱਗੀ, ਪਰ ਛਿੰਦੀ ਨੇ ਉਹਨੂੰ ਰੋਕ ਲਿਆ। "ਨਹੀਂ ਨਹੀਂ, ਕੁਛ ਨਹੀਂ ਪੀਣਾ। ਮੈਂ ਤਾਂ ਕੁਛ ਨਹੀਂ ਲੈਣਾ, ਬੀਬੀ ਨੇ ਵੀ ਨਹੀਂ ਕੁਛ ਲੈਣਾ। ਬੱਸ ਸਾਨੂੰ ਕੱਲੀ ਰਹਿਮਤ ਮਿਲਾ ਦਿਓ। ਕਦੋਂ ਦੀਆਂ ਆਈਆਂ ਅਸੀਂ, ਤੁਸੀਂ ਐਨਾ ਟਾਈਮ ਲਾ ਤਾ। ਮੈਂ ਤਾਂ ਕਲਪੀ ਪਈ ਆਂ ਆਪਦੀ ਧੀ ਬਿਨਾਂ, ਤੇ ਤੁਸੀਂ ਉਹਨੂੰ ਬੁਲਾਇਆ ਹੀ ਨਹੀਂ। ਮੈਂ ਆਪ ਹੀ ਜਾਂਦੀ ਆਂ ਉਹਨਾਂ ਕੋਲ, ਮੈਨੂੰ ਹੀ ਜਾਣ ਦਿਓ ਹੁਣ, ਉਹ ਨਹੀਂ ਆਉਂਦੀ ਬਾਹਰ।" ਕਹਿੰਦੀ ਹੋਈ ਛਿੰਦੀ ਫਿਰ ਖੜ੍ਹੀ ਹੋਣ ਲੱਗੀ, ਪਰ ਬੀਬੀ ਮਹੰਤ ਨੇ ਉਸ ਨੂੰ ਫੜ ਕੇ ਬਿਠਾ ਲਿਆ। ਤੇ ਹੁਣ ਬੀਬੀ ਮਹੰਤ ਨੂੰ ਦੱਸਣਾ ਹੀ ਪੈਣਾ ਸੀ, ਕਿਉਂਕਿ ਛਿੰਦੀ ਬੇਸਬਰੀ ਨਾਲ ਰਹਿਮਤ ਨੂੰ ਉਡੀਕਦੀ ਸੀ ਤੇ ਬੀਬੀ ਮਹੰਤ ਕਿੰਨਾ ਕੁ ਚਿਰ ਰੋਕਦੀ। ਜੇ ਛਿੰਦੀ ਕਾਹਲੇ ਕਦਮੀਂ ਡੇਰੇ ਵਿੱਚ ਵੜ ਗਈ ਤੇ ਰਹਿਮਤ ਨੇ ਵੇਖ ਲਿਆ, ਫਿਰ ਨਵੇਂ ਸਿਰੇ ਤੋਂ ਰਹਿਮਤ ਨੂੰ ਸੰਭਾਲਣਾ ਔਖਾ ਹੋ ਜੂ। ਭੈਣੇ, ਮੇਰੀ ਗੱਲ ਸੁਣ। ਬੇਬੇ, ਤੂੰ ਵੀ ਮੇਰੀ ਗੱਲ ਸੁਣ। ਬੇਬੇ, ਅੱਜ ਡੇਰੇ ਵਿੱਚ ਪੂਜਾ ਰੱਖੀ ਐ। ਸਾਡੀ ਮਹੰਤਾਂ ਦੀ ਪੂਜਾ ਹੁੰਦੀ ਐ। ਇਹ ਬਾਹਰੋਂ ਦੂਰੋਂ ਦੂਰੋਂ ਮਹੰਤ ਆਉਣਗੇ। ਪੂਜਾ ਰਹਿਮਤ ਵਾਸਤੇ ਰੱਖੀ ਐ। ਅੱਜ ਸਾਰੇ ਰਹਿਮਤ ਨੂੰ ਅਸ਼ੀਰਵਾਦ ਦੇਣ ਆਉਣਗੇ। ਆਥਣ ਤੱਕ ਪੂਜਾ ਚੱਲੂ ਤੇ ਜਿੰਨਾ ਚਿਰ ਪੂਜਾ ਨਹੀਂ ਹੁੰਦੀ, ਮੈਂ ਤੁਹਾਨੂੰ ਰਹਿਮਤ ਨੂੰ ਮਿਲਾ ਨਹੀਂ ਸਕਦੀ। ਇਹ ਸਾਡੇ ਡੇਰੇ ਦਾ ਬੰਨ੍ਹਣ ਹੁੰਦਾ ਹੈ। ਤੁਸੀਂ ਕੱਲ੍ਹ ਆਉਂਦੀਆਂ, ਮਿਲ ਲੈਂਦੀਆਂ, ਪਰ ਅੱਜ ਪੂਜਾ ਹੋਊ। ਅੱਜ ਨਹੀਂ, ਹੁਣ ਅਗਲੇ 7 ਦਿਨ ਉਹ ਬਾਹਰਲੇ ਕਿਸੇ ਨੂੰ ਵੀ ਮਿਲ ਸਕਦੀ। ਨਿਆਣੀ ਦੀ ਸੁੱਖ ਸ਼ਾਂਤੀ ਵਾਸਤੇ ਪੂਜਾ ਰੱਖੀ ਹੈ। ਅਸੀਂ ਕਿਹੜਾ ਕੁਝ ਗਲਤ ਕੀਤਾ ਹੈ? ਕਹਿੰਦੀ ਹੋਈ ਬੀਬੀ ਮਹੰਤ ਨੇ ਇੱਕੋ ਸਾਹੇ ਆਪਦੀ ਗੱਲ ਤਾਂ ਕਹਿ ਦਿੱਤੀ, ਪਰ ਮੂਹਰੇ ਬੈਠੀ ਛਿੰਦੀ ਦਾ ਇੱਕੋ ਵਾਰ ਹੀ ਉਤਰਿਆ ਚਿਹਰਾ ਬੀਬੀ ਮਹੰਤ ਦੇ ਕਾਲਜੇ 'ਚ ਖੌਰੂ ਪਾ ਗਿਆ। ਭੈਣੇ, ਅੱਜ ਸਾਨੂੰ ਮਿਲਣ ਨਹੀਂ ਦੇਣਾ? ਇਹੀ ਆਖਿਆ ਨਾ ਤੂੰ? ਕਹਿੰਦੀ ਹੋਈ ਛਿੰਦੀ ਦੇ ਅੱਖਾਂ ਵਿੱਚੋਂ ਪਾਣੀ ਦਰਲ-ਦਰਲ ਵਹਿਣ ਲੱਗ ਪਿਆ ਤੇ ਬੀਬੀ ਮਹੰਤ ਨੇ ਸਿਰਫ ਹੱਥ ਹੀ ਜੋੜੇ। ਬੀਬੀ ਮਹੰਤ ਵਿੱਚ ਵੀ ਹੁਣ ਹਿੰਮਤ ਨਹੀਂ ਸੀ ਛਿੰਦੀ ਦੀਆਂ ਭਿੱਜੀਆਂ ਅੱਖਾਂ ਦਾ ਸਾਹਮਣਾ ਕਰਨ ਦੀ। ਭੈਣੇ, ਐਂ ਨਾ ਕਰ, ਅਜੇ ਤਾਂ ਤੇਰੀ ਪੂਜਾ ਪਾਠ ਰਹਿੰਦਾ ਹੈ, ਕਿਹੜਾ ਸ਼ੁਰੂ ਕੀਤਾ ਹੈ ਅਸੀਂ? ਬਸ ਕੇਰਾਂ ਮੇਰੀ ਧੀ ਮਿਲਾ ਦੇ, ਮੇਰੇ ਕਾਲਜੇ ਠੰਡ ਪੈ ਜਾਊ। ਮੇਰੀ ਭੈਣ ਬਣ ਕੇ ਐਂ ਨਾ ਕਰ। ਛਿੰਦੀ ਦੇ ਮੂੰਹੋਂ ਅਣਗਿਣਤ ਤਰਲੇ ਨਿਕਲਣ ਲੱਗੇ ਤੇ ਹੱਥ ਪੈਰ ਕੰਬਣ ਲੱਗੇ।
ਛਿੰਦੀ ਬੀਬੀ ਮਹੰਤ ਦੇ ਪੈਰਾਂ 'ਤੇ ਬੈਠ ਗਈ। ਬੀਬੀ ਮਹੰਤ ਦਾ ਵੀ ਸਰੀਰ ਹੁਣ ਸਾਥ ਨਹੀਂ ਸੀ ਦੇ ਰਿਹਾ। ਬਥੇਰੀਆਂ ਮਿੰਨਤਾਂ ਕੀਤੀਆਂ ਛਿੰਦੀ ਦੀਆਂ, ਪਰ ਛਿੰਦੀ ਦੇ ਤਰਲੇ ਬੀਬੀ ਮਹੰਤ ਨੂੰ ਕਮਜ਼ੋਰ ਕਰਨ ਲੱਗ ਪਏ। ਬੀਬੀ ਮਹੰਤ ਕਮਜ਼ੋਰ ਨਹੀਂ ਸੀ ਪੈਣਾ ਚਾਹੁੰਦੀ। ਭੈਣੇ, ਜੇ ਤੇਰੇ ਅੱਜ ਰਹਿਮਤ ਮੱਥੇ ਲਾ ਦਿੱਤੀ ਤੇਰੀ ਧੀ, ਜੇ ਉਸ 'ਤੇ ਕੋਈ ਜ਼ਹਿਮਤ ਬਾਹਲੀ ਆ ਗਈ, ਸਾਲ ਭਰ ਜ਼ਹਿਮਤ ਹੀ ਰਹੂ ਨਿਆਣੀ 'ਤੇ। ਹੁਣ ਵੇਖ ਲੈ, ਮੈਂ ਤਾਂ ਸੱਦ ਲੈਨੀ ਆਂ, ਤੂੰ ਸੋਚ ਲੈ, ਨਿਆਣੀ ਸਾਲ ਭਰ ਬਿਮਾਰ ਰਹੀ, ਫਿਰ ਤੇਰਾ ਬਾਹਲਾ ਦਿਲ ਤੜਫੂ। ਫਿਰ ਕੀ ਕਰੇਂਗੀ? 10 ਦਿਨਾਂ ਦੀ ਗੱਲ ਐ ਸਾਰੀ, ਹੁਣ ਤੇਰੇ ਹੱਥ ਐ ਸਾਰਾ ਕੁਝ, ਤੂੰ ਹੀ ਦੇਖ ਹੁਣ। ਬੀਬੀ ਮਹੰਤ ਛਿੰਦੀ ਨੂੰ ਕਹਿੰਦੀ ਐ ਤੇ ਰੋਕਣ ਲਈ ਆਖਰੀ ਕੋਸ਼ਿਸ਼ ਕਰਦੀ ਐ, ਪਰ ਜ਼ਹਿਮਤ ਦੀ ਗੱਲ ਸੁਣ ਕੇ ਛਿੰਦੀ ਡਰ ਗਈ। ਬੀਬੀ ਮਹੰਤ ਨੂੰ ਪਤਾ ਸੀ ਕੋਈ ਮਾਂ ਆਪਣੀ ਔਲਾਦ ਦਾ ਦੁਖਦਾ ਨਹੀਂ ਵੇਖ ਸਕਦੀ, ਤਾਂ ਕਰਕੇ ਇਹ ਗੱਲ ਉਸਨੂੰ ਕਰਨੀ ਪਈ। ਉਮੀਦ ਹੈ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਊਗੀ। ਇਸ ਬਾਰੇ ਆਪਣੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ, ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ। ਰਹਿੰਦਾ ਭਾਗ ਅਗਲਾ ਕੱਲ੍ਹ ਨੂੰ ਜ਼ਰੂਰ ਸੁਣਨਾ ਜੀ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।